ਤੇ ਬਾਈ ਜੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਕਿੰਨਾ ਟਾਈਮ ਰਹੇ ਆ, ਵੀ ਮੁਲਾਕਾਤ ਹੁੰਦੀ ਰਹਿੰਦੀ ਹੋਣੀ?
ਉਹ ਲੱਖ ਦੀ ਲਾਹਨਤ ਆ ਯਾਰ, ਮੈਂ ਤਾਂ ਕਹਿੰਦਾ ਪਿਆ ਤੁਸੀਂ ਪੰਜਾਬ ਦੇ ਹੋ ਗਏ, ਤੁਹਾਨੂੰ ਬਾਹਰ ਦੇ ਬੰਦੇ ਕੁੱਟਣ ਦੇ, ਤੁਸੀਂ ਕਾਹਦੇ ਪੰਜਾਬੀ ਯਾਰ? ਕੱਲ੍ਹ ਨੂੰ ਤੁਹਾਡੀਆਂ ਭੈਣਾਂ ਦੇ ਹੱਥ ਪਾਉਣਗੇ, ਕੀ ਕਰ ਲੋਗੇ ਵੀ ਤੁਸੀਂ?
ਜੇ ਆਪਸ ਦੇ ਵਿੱਚ ਹੀ ਆਪਾਂ ਭਿੜੀ ਜਾਵਾਂਗੇ, ਫੌਜ ਆਪਸ ਦੇ ਵਿੱਚ ਹੀ ਭਿੜੀ ਜਾਊਗੀ, ਤੇ ਉਹਨੇ ਫਿਰ ਪੰਥ ਬਾਰੇ ਕੀ ਸੋਚਣਾ? ਆਪਾਂ ਇੱਕ ਗੱਲ ਤਾਂ ਕਹਿੰਦੇ ਹਾਂ ਵੀ ਆਪਾਂ ਆਪਦਾ ਰਾਜ ਲਿਆਉਣਾ ਵਾ, ਠੀਕ ਹੈ ਨਾ, ਪਰ ਰਾਜ ਆਊ ਕਿਵੇਂ?
ਬਾਈ ਕੋਈ ਇਨਸਾਨੀਅਤ ਨਹੀਂ ਰਹਿ ਗਈ ਅੱਜ ਕੱਲ੍ਹ। ਮੈਂ ਮੰਨਦਾ ਦੁਨੀਆ ਅੱਜ ਕੱਲ੍ਹ ਨਾ ਪਤਾ ਨਹੀਂ ਕੀ ਪਾਣੀ ਬਣ ਗਿਆ, ਖੂਨ ਕੀ ਹਿਸਾਬ ਕਿਤਾਬ ਆ। ਇਹ ਕੰਮ ਨਾ ਪਹਿਲੋਂ ਜਿਵੇਂ ਅਣਖੀ ਯੋਧੇ ਹੁੰਦੇ ਸੀ ਆਪਣੇ, ਹੈ ਨਾ, ਨਿਹੰਗ ਸਿੰਘ ਵਰਗੇ, ਮਹਾਰਾਜਾ ਰਣਜੀਤ ਸਿੰਘ ਵਰਗੇ ਕਿਲੇ ਜਿੱਤਦੇ ਸੀ, ਹੈ ਨਾ, ਕਿੱਥੇ ਉਹਨਾਂ ਦੀਆਂ ਅਣਖਾਂ ਹੁੰਦੀਆਂ। ਉਦੋਂ ਕਹਿੰਦੇ ਹੁੰਦੇ ਸੀ ਨਾ ਕਿ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਬੰਨ੍ਹ ਤੇ ਉਹ ਨਹੀਂ ਲਹਿੰਦਾ ਹੁੰਦਾ ਸੀ।
ਨਹੀਂ, ਕਈ ਵਾਰ ਆਪਾਂ ਸੋਚਦੇ ਹਾਂ ਨਾ ਵੀ ਚਲੋ ਪਹਿਲਾਂ ਵਾਲੀਆਂ ਤਾਂ ਸੰਸਥਾਵਾਂ ਰਜਿਸਟਰਡ ਹੁੰਦੀਆਂ ਵਾ, ਹੈ ਨਾ, ਵੀ ਪਹਿਲਾਂ ਵਾਲੀਆਂ ਦਾ ਤਾਂ ਨਾਂ ਸੁਣੀਦਾ ਵਾ, ਹੈ ਨਾ, ਤੁਸੀਂ ਵੀ ਅਤੇ ਤੁਹਾਡੀ ਇਹ ਸੰਸਥਾ ਨੂੰ ਆਪਾਂ ਇੱਕ ਸੋਸ਼ਲ ਮੀਡੀਆ ਤੋਂ ਹੀ ਦੇਖਿਆ ਵੀ ਵਾਰਸ ਪੰਜਾਬ ਨੂੰ, ਤਾਂ ਕਰਕੇ ਮੈਂ ਇਹ ਚੀਜ਼ ਪੁੱਛ ਰਿਹਾ ਵੀ ਉਹਨਾਂ ਦਾ ਬੈਨਰ ਵੀ ਪਹਿਲਾਂ ਤੋਂ ਹੀ ਚੱਲ ਰਿਹਾ ਸੀਗਾ ਕਿ ਵੀ ਤੁਸੀਂ ਆਪ ਖੜ੍ਹੀ ਕੀਤੀ ਉਹਨਾਂ ਦੇ ਨਾਂ 'ਤੇ?
ਇਹ ਜਿੰਨਾ ਚਿਰ ਇੱਕ ਨਿਸ਼ਾਨ ਸਾਹਿਬ ਹੇਠਾਂ ਥੱਲੇ ਇਕੱਠੇ ਨਹੀਂ ਹੁੰਦੇ, ਉਹਨਾਂ ਚਿਰ ਆਪਾਂ ਰਾਜ ਨਹੀਂ ਲੈ ਸਕਦੇ। ਜਿੰਨੀਆਂ ਮਰਜ਼ੀ ਟਪੂਸੀਆਂ ਮਾਰਨ, ਜੋ ਮਰਜ਼ੀ ਕੀਤੀ ਜਾਣ, ਕਿ ਅਸੀਂ ਕਹਿ ਦੇਣ ਕਿ ਅਸੀਂ ਬੜਾ ਰਾਜ ਲੈ ਲਾਂਗੇ, ਉਹਨਾਂ ਚਿਰ ਰਾਜ ਨਹੀਂ ਮਿਲਣਾ।
ਜਿੰਨਾ ਟਰੈਕਟਰਾਂ ਨੂੰ ਕਹਿੰਦੇ ਹੁੰਦੇ ਸੀ ਯਾਰ ਇਹ ਕੀ ਗੱਡੇ ਬਣਾਈ ਫਿਰਦੇ ਆ, ਤੇ ਆਉਂਦਾ ਸੀ ਕਿ ਨਹੀਂ ਟਰੈਕਟਰ, ਇੰਨਾ ਟਰੈਕਟਰ ਸ਼ੂਕਦਾ ਆਉਂਦਾ ਹੁੰਦੇ ਸੀਗੇ ਵੀ ਆਹ ਲਓ ਬਈ ਦੱਸੋ, ਟਰਾਲੇ ਭਰ ਭਰ ਕੇ ਤੇ ਵਿੱਚ ਵੀ ਪਾਣੀ ਦੇ ਲੈ ਕੇ ਗਏ ਆ।
ਹਾਂ, ਆਉਂਦਾ ਹੈ,
ਇਹ ਨਹੀਂ ਆਪਣੇ ਹੁਣ ਸਿੱਖਾਂ ਦੇ ਨੁਕਸਾਨ ਵੀ ਬਹੁਤ ਹੋਇਆ ਵੀ ਕਈਆਂ ਦੇ ਟਰੈਕਟਰ ਵੀ ਮੂਧੇ ਹੋਏ ਆ, ਪਰ ਕਦੇ ਉਹਨਾਂ ਨੇ ਡੋਲਿਆ ਨਹੀਂ।
ਕਿਉਂਕਿ ਮੈਂ ਜਿਹੜੇ ਰਾਹ ਤੁਰਿਆ ਆ ਤਾਂ ਮੈਂ ਦਿਲੋਂ ਸੱਚਾ ਤੁਰਿਆ, ਤਾਂ ਮੈਂ ਸੱਚ ਬੋਲਣਾ, ਕਿਉਂਕਿ ਸੱਚ ਬੋਲਦਾ ਰਿਹਾ ਉਹ।
ਬੋਲਦਾ ਬਈ ਸੱਚ ਕਹਿ
ਬਾਈ ਇੱਕ ਇੱਕ ਗੱਲ ਉਹਦੀ, ਕਿੰਨੇ ਇੰਟਰਵਿਊ ਜੋ ਵੀ ਉਹਨੇ ਸੱਚ ਬੋਲਿਆ ਸਾਰਾ, ਹਨਾ।
ਬੋਲਿਆ ਬਈ।
ਤੇ ਵੇਖੋ ਕਿੱਥੋਂ ਤੱਕ ਸੈਂਟਰ ਤੱਕ ਉਹਦੀ ਤੂਤੀ ਬੋਲਣ ਲੱਗ ਪਈ ਆ। ਕਿੱਡਾ ਕਿ ਐਡਾ ਤਕੜਾ ਕੋਈ ਜ਼ੁਲਮ ਨਹੀਂ ਕੀਤਾ ਜਿੰਨਾ ਉਹਨਾਂ ਨੂੰ ਇਸ ਟਾਈਮ ਸਜ਼ਾ ਹੁੰਦੀ ਆ ਤਿੰਨ ਸਾਲ ਵਾਸਤੇ।
ਨਾ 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 ਜੀ ਨਹੀਂ। ਜਿਹੜਾ ਇਹ ਹੁਣ ਤੁਸੀਂ ਕੋਈ ਬਾਣਾ ਪਾਉਂਦਾ ਵਾ, ਹਨਾ, ਸ਼ਸਤਰ ਰੱਖਦਾ ਵਾ, ਕਹਿੰਦੇ ਇਹਨਾਂ ਦੇ ਲਾਇਸੈਂਸ ਬਣਦੇ ਆ, ਕੋਈ ਸ਼ਸਤਰ ਰੱਖਣ ਲਈ ਲਾਇਸੈਂਸ ਬਣਦੇ, ਤੇ ਫਿਰ ਇਹਨਾਂ ਨੂੰ ਲਾਇਸੈਂਸ ਦਿੰਦੇ ਕਿਉਂ ਆ? ਇਹਨਾਂ ਨੂੰ ਆਪਾਂ ਕੋਈ ਹੁਣ ਫੌਜ ਦੀ ਭਰਤੀ ਲਾ ਲਓ, ਫੌਜ ਦੀ ਭਰਤੀ ਕਰਦਾ ਬੰਦਾ, ਆਪਾਂ ਉਹ ਤੋਂ ਟਰਾਇਲ ਲੈਂਦੇ ਹਾਂ, ਸਾਰਾ ਕੁਛ ਕਰਦੇ ਹਾਂ, ਠੀਕ ਆ, ਤੇ ਪਰ ਜਿਹੜੇ ਹੁਣ ਇਹ ਨਿਹੰਗ ਸਿੰਘ ਬਾਅਦ ਵਿੱਚ ਕੋਈ ਦਾਰੂ ਪੀਂਦਾ ਫੜਿਆ ਜਾਂਦਾ, ਵੀ ਇਹਨਾਂ ਦਾ ਨਹੀਂ ਕੋਈ ਟਰਾਇਲ ਲੈਂਦੇ ਗੇ।
ਉਹਨਾਂ ਨੂੰ ਪੁੱਛਿਆ ਮੈਂ, ਬਾਈ ਤੁਹਾਡੇ ਬਾਈ ਤੁਹਾਡੇ ਮਨ 'ਚ ਕੀ ਆਇਆ ਜਿਹੜੀ ਤੁਸੀਂ ਮੁਸਲਮਾਨ ਭਾਈਚਾਰਾ ਆਣ ਕੇ ਸਾਡੇ ਨਾਲ ਖੜ੍ਹ ਗਏ ਜੇ ਨਾ, ਤਾਂ ਤੁਸੀਂ ਕੀ ਸੋਚਿਆ? ਕਹਿੰਦਾ ਬਾਈ ਸੱਚਾ ਮੁਸਲਮਾਨ ਹੋਊਗਾ ਨਾ, ਸੱਚਾ ਜੇ ਕੁਰਾਨ ਜਿਹੜਾ ਪੜ੍ਹਨ ਵਾਲਾ ਸੱਚਾ ਮੁਸਲਮਾਨ ਹੋਊਗਾ, ਉਹ ਆਪ ਮਦਦ ਕਰੂਗਾ, ਜੇ ਤੇ ਮੁਸੀਬਤ ਪਈ ਉਹਦੇ ਨਾਲ ਖੜੂਗਾ।